ਜਿਉਂ-ਜਿਉਂ ਕਾਂਗਰਸ ਉਮੀਦਵਾਰਾਂ ਦਾ ਐਲਾਨ ਕਰ ਰਹੀ ਹੈ, ਤਿਉਂ-ਤਿਉਂ ਕਾਂਗਰਸ ਦੇ ਵਿੱਚ ਬਗਾਵਤ ਉੱਠਦੀ ਜਾ ਰਹੀ ਹੈ। ਹੁਣ Anandpur Sahib ਤੋਂ Manish Tiwari ਨੂੰ ਉਮੀਦਵਾਰ ਐਲਾਨਣ ਤੋਂ ਬਾਅਦ ਕਾਂਗਰਸ ਦੇ ਬੁਲਾਰੇ ਗੁਰਵਿੰਦਰ ਸਿੰਘ ਬਾਲੀ ਨੇ ਆਪਣੇ ਹੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਟਿਕਟ ਨਾ ਮਿਲਣ ਤੋਂ ਨਾਰਾਜ਼ ਗੁਰਵਿੰਦਰ ਬਾਲੀ ਨੇ ਕਾਂਗਰਸ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਇੱਥੇ ਅਸਤੀਫਾ ਦੇਣ ਦੇ ਨਾਲ-ਨਾਲ ਬਾਲੀ ਨੇ ਕੈਪਟਨ ਅਮਰਿੰਦਰ ਸਿੰਘ ਤੇ ਬਹੁਤ ਵੱਡੇ ਦੋਸ਼ ਲਾਏ ਨੇ। ਬਾਲੀ ਨੇ ਇਲਜ਼ਾਮ ਲਾਇਆ ਕਿ ਕੈਪਟਨ ਅਮਰਿੰਦਰ ਸਿੰਘ ਤੋਂ ਕੋਈ ਵੀ ਕੰਮ ਕਰਵਾਉਣ ਦੇ ਲਈ Aroosa Alam ਨੂੰ ਮਿਲਣਾ ਪੈਂਦਾ ਹੈ। ਨਾਲ ਹੀ ਉਹਨਾਂ ਕੈਪਟਨ ਅਮਰਿੰਦਰ ਸਿੰਘ ਤੇ ਕਿਸੇ ਵੀ ਵਰਕਰ ਨੂੰ ਨਾ ਮਿਲਣ ਤੇ ਵੀ ਭੜਾਸ ਕੱਢੀ ਹੈ। ਇੱਥੇ ਗੁਰਵਿੰਦਰ ਬਾਲੀ ਨੇ ਕੈਪਟਨ ਅਮਰਿੰਦਰ ਸਿੰਘ ਦੇ ਮਿਸ਼ਨ ਤੇਰਾਂ ਨੂੰ ਫੇਲ ਕਰਨ ਦੇ ਵੀ ਗੱਲ ਆਖੀ ਹੈ।
ਮੈਂ ਆਪਣੇ ਸਭੀ ਜਿਹੜੇ ਪਦ ਹੈਗੇ ਉਹਨਾਂ ਤੋਂ ਅਸਤੀਫਾ ਦੇਣਾ, Spokesman and government and Punjab Congress ਤੋਂ ਮੈਂ ਅਸਤੀਫਾ ਦੇਣਾ ਹੈਗਾ ਜੀ, ਔਰ ਮੈਂ ਮੀਡੀਆ ਕਮੇਟੀ ਤੋਂ ਵੀ ਅਸਤੀਫਾ ਦੇਣਾ, ਸੈਕਟਰੀਸ਼ਿਪ ਤੋਂ ਵੀ ਅਸਤੀਫਾ ਦੇ ਰਿਹਾ ਹੈਗਾ। ਨਾਰਾਜ਼ਗੀ ਮੇਰੀ ਸਿੱਧਾ ਸਿੱਧਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੈਗਾ। ਜੋ ਇਹਨਾਂ ਨੇ ਝੂਠ ਬੋਲਿਆ ਹੈਗਾ ਪੰਜਾਬ ਦੇ ਵਿੱਚ, ਸਾਡਾ ਮਨ ਨਹੀਂ ਸੀ ਕਰਦਾ ਹੈਗਾ ਕਿ ਅਸੀਂ ਅਹੁਦੇ ਤੇ ਰਹਿ ਕੇ ਤੇ ਅਸੀਂ ਇਹੋ ਜਿਹੀ ਗੱਲ ਕਰੀਏ। ਅਸੀਂ ਹੁਣ ਅਹੁਦਿਆਂ ਤੋਂ ਮੁਕਤ ਹੋ ਗਏ ਹਾਂ, ਇਸ ਕਰਕੇ ਅਸੀਂ ਅਮਰਿੰਦਰ ਸਿੰਘ ਜੀ ਦੀ ਹਰ ਜਿਹੜਾ ਝੂਠ ਹੈਗਾ ਉਹ ਸਾਹਮਣੇ ਲੈ ਕੇ ਆਵਾਂਗੇ। ਇਹਨਾਂ ਨੇ ਹਾਈ ਕਮਾਂਡ ਨੂੰ ਵੀ ਝੂਠ ਬੋਲਿਆ ਕਿ ਅਸੀਂ ਤੇਰਾਂ ਸੀਟਾਂ ਜਿੱਤ ਰਹੇ ਹਾਂ ਪੰਜਾਬ ਦੇ ਅੰਦਰ। ਮੈਂ ਹਾਈ ਕਮਾਂਡ ਨੂੰ ਕਲੀਅਰ ਕਰਤਾ ਕਿ ਅਸੀਂ ਤੇਰਾਂ ਸੀਟਾਂ ਪੰਜਾਬ ਦੇ ਅੰਦਰ ਨਹੀਂ ਜਿੱਤ ਰਹੇ ਹੈਗੇ। ਹਰ ਜਗ੍ਹਾ ਦੇ ਉੱਤੇ ਅਮਰਿੰਦਰ ਸਿੰਘ ਜਿਹੜੇ ਹੈਗੇ ਨੇ ਉਹ ਝੂਠ ਦਾ ਪੁਲਿੰਦਾ ਹੈਗੇ ਨੇ। ਅੱਜ ਉਹ ਸਾਡੇ ਸਾਹਮਣੇ ਆ ਗਿਆ, ਸਾਰੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਹੈਗਾ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ। ਅਸੀਂ ਸਪੋਕਸਮੈਨੀ ਤੋਂ ਔਰ ਆਪਣੇ ਸਾਰੇ ਅਹੁਦੇ ਤੋਂ ਅਸਤੀਫਾ ਦਿੰਦੇ ਹਾਂ। ਇਹਦੇ ਝੂਠ ਤੋਂ ਅਸੀਂ ਜਿਹੜਾ ਹੈਗਾ ਉਹ ਤੰਗ ਆ ਗਏ ਹਾਂ। ਕਿਸੇ ਵਰਕਰ ਦਾ ਕੋਈ ਵੀ ਕੰਮ ਦੋ ਸਾਲ ਚ ਅਗਰ ਇਹਨੇ ਕੀਤਾ ਹੋਵੇ ਤੇ ਅਸੀਂ ਉਹਦੇ ਦੇਣਦਾਰ ਹੋਵਾਂਗੇ। ਫਿਰ ਤੁਸੀਂ ਸਾਡੀ ਗੱਲ ਨੂੰ ਝੂਠ ਸਮਝ ਲੈਣਾ। ਅੱਜ ਪੰਜਾਬ ਦੇ ਅੰਦਰ ਅਸਥਿਰਤਾ ਫੈਲੀ ਹੋਈ ਹੈ ਔਰ ਜੋ ਜੋ ਇਹਨੇ ਪੰਜਾਬ ਦੇ ਅੰਦਰ ਕੀਤਾ ਹੈਗਾ, ਜੋ ਜੋ ਇਹਨੇ ਚਾਰ ਪੰਜ ਆਪਣੇ ਲੋਕਾਂ ਨਾਲ, ਕੋਈ ਕਾਂਗਰਸ ਦਾ ਵਰਕਰ ਆਪਣੇ ਨੇੜੇ ਨਹੀਂ ਆਉਣ ਦਿੰਦਾ, ਕਿਸੇ ਨੂੰ ਮਿਲਦਾ ਨਹੀਂ ਹੈਗਾ ਔਰ ਕਿਸੇ ਨਾਲ ਸਿਰਫ ਅਰੂਸਾ, ਹਰ ਕੰਮ ਦੇ ਵਿੱਚ ਅਰੂਸਾ, ਹਰ ਕੰਮ ਦੇ ਵਿੱਚ ਅਰੂਸਾ। ਮੰਤਰੀ ਬਣਨਾ ਅਰੂਸਾ ਨੂੰ ਮਿਲੋ, ਤੇ ਜੇ ਚੇਅਰਮੈਨ ਬਣਨਾ ਅਰੂਸਾ ਨੂੰ ਮਿਲੋ, ਕਿਸੇ ਆਫੀਸਰ ਨੇ ਲੱਗਣਾ ਉਹ ਅਰੂਸਾ ਨੂੰ ਮਿਲੋ। ਅਸੀਂ ਸਰ ਕਟਾ ਸਕਦੇ ਹਾਂ, ਅਸੀਂ ਅਰੂਸਾ ਨੂੰ ਨਹੀਂ ਮਿਲ ਸਕਦੇ। ਅਮਰਿੰਦਰ ਸਿੰਘ ਕੁਛ ਦੇਵੇ ਜਾਂ ਅਮਰਿੰਦਰ ਸਿੰਘ ਕੁਛ ਨਾ ਦੇਵੇ, ਆਈਏਐਸ ਨੂੰ ਚੇਅਰਮੈਨ, ਪੀਸੀਐਸ ਨੂੰ ਓਐਸਡੀ, ਸਾਰਿਆਂ ਨੂੰ ਛੋਟੇ ਛੋਟੇ ਮੁੰਡੇ ਓਐਸਡੀ ਇਹਨੇ ਲਾਏ ਹੋਏ ਨੇ। ਕੋਈ ਪੋਲੀਟੀਕਲ ਬੰਦਾ ਜਿਹੜਾ ਹੈਗਾ ਵੇ ਇਹਦੇ ਸੀਐਮਓ ਚ ਨਾ ਜਾਵੇ ਮਿਲਣ ਵਾਸਤੇ ਔਰ ਆਪਣੀ ਇਨਸਲਟ ਸਮਝੇ ਔਰ ਆਪਣੀ ਬੇਇੱਜ਼ਤੀ ਸਮਝੇ। ਇਹ ਕਿਸੇ ਨੂੰ ਨਹੀਂ ਮਿਲਦਾ। ਅੱਜ ਲੋਕਾਂ ਨੂੰ ਕਹਿੰਦਾ ਰੈਲੀ ਦੇ ਵਿੱਚ ਤਕੜੇ ਹੋ ਜਾਓ। ਕਿਸ ਗੱਲ ਤੋਂ ਤਕੜੇ ਹੋ ਜੀ? ਕੀ ਦਿੱਤਾ ਤੂੰ ਤਕੜੇ ਹੋ ਜੀ? ਤੁਸੀਂ ਤੇ ਸਾਰਾ ਕੁਝ ਸਮੇਟ ਲਿਆ ਪੰਜਾਬ ਦੇ ਵਿੱਚ, ਤੁਸੀਂ ਤੇ ਸਾਰਾ ਕੁਝ ਪੰਜਾਬ ਦੇ ਵਿੱਚ ਕੱਟ ਲਿਆ, ਤੁਸੀਂ ਤੇ ਵਰਕਰਾਂ ਦੀਆਂ ਟਿਕਟਾਂ ਵੀ ਕਟਾਤੀਆਂ ਤੇ ਤੁਸੀਂ ਕਹਿ ਦਿੱਤਾ ਹੈਗਾ ਕਿ ਕਿ ਤਕੜੇ ਹੋ ਜਾਓ। ਕਿਸ ਕਰਕੇ ਤਕੜੇ ਹੋ ਜਾਓ? ਤੇਰਾਂ ਸੀਟਾਂ ਅਮਰਿੰਦਰ ਸਿੰਘ ਨੂੰ ਨਹੀਂ ਲੈਣ ਦਿੰਦੇ ਪੰਜਾਬ ਦੇ ਵਿੱਚ। ਇਹ ਮੈਸੇਜ ਬਿਲਕੁਲ ਕਲੀਅਰ ਜਾਏਗਾ ਜਿਹੜਾ ਹੈਗਾ ਇਹ ਰਾਹੁਲ ਗਾਂਧੀ ਨੂੰ ਔਰ ਸੋਨੀਆ ਗਾਂਧੀ, ਔਰ ਸੋਨੀਆ ਜੀ ਨੂੰ ਵੀ ਝੂਠ ਬੋਲਦਾ ਔਰ ਰਾਹੁਲ ਗਾਂਧੀ ਨੂੰ ਵੀ ਝੂਠ।